ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਤੌਰ ਤੇ ਚੋਣ ਪ੍ਰਚਾਰ ਕਰਦਿਆਂ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ, ਤਾਂ ਜੋ ਉਹਨਾਂ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟਾਂ ਭੁਗਤ ਸਕਣ। ਇਹਨਾਂ ਚੋਣਾਂ ਨੂੰ ਲੈ ਕੇ ਅਗਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਪਾਰਟੀ ਵੱਲੋਂ ਪੰਜਾਬ ਵਿੱਚ ਉਤਾਰੇ ਗਏ ਉਮੀਦਵਾਰਾਂ ਦਾ ਹਰ ਪਿੰਡ, ਹਰ ਸ਼ਹਿਰ ਕਿਸਾਨਾਂ ਵੱਲੋਂ ਭਾਰੀ ਵਿਰੋਧ ਕੀਤਾ ਜਾ ਰਿਹਾ ਹੈ ਤੇ ਉਮੀਦਵਾਰਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਹਲਕਾ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਇਸ ਹਲਕੇ ਵਿੱਚੋਂ ਭਾਜਪਾ ਹਾਈਕਮਾਂਡ ਨੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ, ਜਿਸ ਦੇ ਚੱਲਦਿਆਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਉਸ ਸਮੇਂ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਜਦੋਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਹਲਕਾ ਹੁਸ਼ਿਆਰਪੁਰ ਦੇ ਚੱਬੇਵਾਲ ਵਿਖੇ ਆਪਣੇ ਸਮਰਥਕਾਂ ਨਾਲ ਚੋਣ ਪ੍ਰਚਾਰ ਕਰ ਰਹੇ ਸਨ। ਇਸ ਦੌਰਾਨ ਕਿਸਾਨਾਂ ਨੇ ਜਿੱਥੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦਾ ਵਿਰੋਧ ਕਰਦਿਆਂ ਨਾਅਰੇਬਾਜ਼ੀ ਕੀਤੀ, ਉੱਥੇ ਹੀ ਕਿਸਾਨਾਂ ਨੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਪਾਸੋਂ ਸਵਾਲਾਂ ਦੇ ਜਵਾਬ ਵੀ ਮੰਗੇ।
ਭਾਜਪਾ ਦੇ ਜਿੰਨੇ ਵੀ ਜਿਹੜੇ ਕੈਂਡੀਡੇਟ ਆ, ਜਿੱਥੇ ਵੀ ਜਾਂਦੇ ਆ ਆਪਣੇ ਪ੍ਰਚਾਰ ਲਈ, ਉੱਥੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ। ਸਾਡੀਆਂ ਜਿਹੜੀਆਂ ਮੰਗਾਂ ਆ ਤੇ ਜਿਸ ਵੇਲੇ ਸੰਘਰਸ਼ ਦੇ ਦੌਰਾਨ ਇਹਨਾਂ ਨੇ ਰਸਤੇ ਰੋਕੇ, ਕਿੱਲ ਲਾਏ, ਦੀਵਾਰਾਂ ਕੀਤੀਆਂ, ਬੈਰੀਕੇਡ ਲਾਏ, ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਸਾਡੇ ਉੱਥੇ ਕਿਸਾਨਾਂ ਨੂੰ ਜਿਹੜਾ ਅਹ, ਗੋਲੀਆਂ ਜਿਹੜੀਆਂ ਚਲਾਈਆਂ ਤੇ ਉੱਥੇ ਜਿਹੜਾ ਚਾਰ ਸੌ ਕਿਸਾਨ ਸਾਡਾ ਜਿਹੜਾ ਫੱਟੜ ਕਰ ਦਿੱਤਾ ਇਹਨਾਂ ਨੇ। ਤੇ ਜਿਹੜਾ ਸ਼ੁਭਕਰਨ ਸਿੰਘ ਸਾਡਾ, ਜਿਹਦੇ ਪਿਛਲੇ ਪਾਸੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਨੌਜਵਾਨ ਨੂੰ। ਕੀ ਅਸੀਂ ਇਹ ਦੇਸ਼ ਦੇ ਬਾਸ਼ਿੰਦੇ ਨਹੀਂ ਹੈਗੇ? ਸਾਨੂੰ ਦਿੱਲੀ ਜਾਣ ਤੋਂ ਇਹ ਕਿਉਂ ਰੋਕਦੇ ਆ? ਅਸੀਂ ਇਹ ਪੁੱਛਣਾ ਚਾਹੁੰਦੇ ਆ। ਅਸੀਂ ਇਹ ਵੀ ਪੁ- ਪੁੱਛਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ, ਜਿਹੜਾ ਇੱਕ ਸਾਲ ਤਿੰਨ ਸੌ ਅੱਸੀ ਦਿਨ ਚੱਲਿਆ, ਉਹਦੇ ਵਿੱਚ ਜਿਹੜੇ ਮ- ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਸੰਯੁਕਤ ਮੋਰਚਾ ਆਇਆ, ਤਾਂ ਉਸ ਵੇਲੇ ਇੱਕ ਐਮਐਸਪੀ ਦਾ ਜਿਹੜਾ ਕਾਨੂੰਨ ਦੀ ਵਾਅਦਾ ਕੀਤਾ ਹੋਇਆ ਅਸੀਂ ਬਣਾਵਾਂਗੇ, ਪਰ ਉਹ ਅੱਜ ਤੱਕ ਬਣਾਇਆ ਨਹੀਂ। ਉਹ ਕਿਉਂ ਨਹੀਂ ਬਣਾਇਆ? ਦੂਸਰੀ ਗੱਲ ਇਹ ਆ ਆ ਸਾਡਾ ਭਾਖੜਾ ਡੈਮ, ਸਾਡਾ ਪੌਂਗ ਡੈਮ, ਜਿਹੜੇ ਇਹਨਾਂ ਨੇ ਡੈਮ ਸੇਫਟੀ ਕਾਨੂੰਨ ਬਣਾ ਕੇ ਸਾਡੇ ਪੰਜਾਬ ਤੋਂ ਖੋਹ ਲਏ। ਸਾਡੇ ਪੰਜਾਬ ਦਾ ਪਾਣੀ ਆ ਇਹ, ਸਾਤੋਂ ਖੋਹ ਲਿਆ ਉਹਨਾਂ ਨੇ। ਅਸੀਂ ਜਿਹੜਾ ਵੀਹ ਸੌ ਵੀਹ ਬਿਜਲੀ ਬਿੱਲ ਆ, ਉਹਦੇ ਉਹ ਸਾਡੇ ਨਾਲ ਵਾਅਦਾ ਕੀਤਾ, ਉਹ ਵਾਅਦਾ ਖਿਲਾਫੀ ਕੀਤੀ ਇਹਨਾਂ ਨੇ। ਮੁੜ ਕੇ ਪਾਰਲੀਮੈਂਟ ਦੇ ਵਿੱਚ ਉਹ ਕਾਨੂੰਨ ਫੇਰ ਲੈ ਆਂਦਾ। ਇਹ ਹਲਕੇ ਤੋਂ ਜਿਹੜੇ ਅ- ਉਮੀਦਵਾਰ ਆ ਭਾਜਪਾ ਦੀ, ਉਹਨੂੰ ਸਵਾਲ ਕਰਨ ਲਈ ਇੱਥੇ ਇਕੱਠੇ ਹੋਏ ਸੀ, ਜਿਹੜਾ ਅੱਧਾ ਪੌਣਾ ਘੰਟਾ ਅਸੀਂ ਉਹਨੂੰ ਰੋਕਿਆ, ਪਰ ਉਹ ਜਵਾਬ ਦੇ ਜਵਾਬ ਜਿਹੜੇ ਆ, ਕੋਈ ਮੈਨੂੰ ਨਹੀਂ ਲੱਗਦਾ ਵੀ ਉਹ ਤਸੱਲੀ ਬਖਸ਼ ਦਿੱਤੇ ਆ। ਤੇ ਮੈਂ ਤਾਂ ਬੇਨਤੀ ਕਰੂੰਗਾ, ਆਉਣ ਵਾਲੇ ਸਮੇਂ 'ਚ ਜਿੱਥੇ ਵੀ ਕਿਤੇ ਇਹ ਆਉਂਦੇ ਭਾਜਪਾ ਦੇ ਉਮੀਦਵਾਰ ਆਗੂ, ਉਹਨਾਂ ਦਾ ਇੱਦਾਂ ਘਿਰਾਓ ਕਰੋ। ਇੱਕ ਬੇਨਤੀ ਜ਼ਰੂਰੀ ਆ, ਆਪਸ ਵਿੱਚ ਸੰਜਮ ਦੇ ਨਾਲ ਜਿਹੜਾ ਉਹ ਆਪਾਂ ਸੰਘਰਸ਼ ਨੂੰ ਚਲਾਈਏ।
ਉਧਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰ ਰਹੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਵੀ ਕਿਸਾਨਾਂ ਵੱਲੋਂ ਪੁੱਛੇ ਗਏ ਸਵਾਲਾਂ ਦੇ ਜਵਾਬ ਬਾਖੂਬੀ ਦਿੱਤੇ। ਕੀ ਕਿਹਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ, ਤੁਸੀਂ ਖੁਦ ਹੀ ਸੁਣੋ।
ਵੋਟਰਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਕਿਸਾਨ ਵੀਰ ਹੈ ਮੇਰੇ, ਮੈਂ ਕਦੀ ਨਹੀਂ ਕਹਿੰਦੀ ਉਹਨਾਂ ਨੂੰ, ਉਹਨਾਂ ਦੀ ਗੱਲ ਸੁਣੀ ਹੈ ਔਰ ਮੇਰੇ ਮੈਨੂੰ ਇਹ ਨਹੀਂ ਕਦੀ ਕਿ ਮੈਨੂੰ ਕੋਈ ਡਰ ਹੈ ਉਹਨਾਂ ਤੋਂ, ਕਿਉਂਕਿ ਉਹਨੂੰ ਡਰਾਉਣ ਵਾਲੀ ਕੋਈ ਗੱਲ ਹੀ ਨਹੀਂ ਹੈ। ਇਨਸਾਨ ਹੈ ਅਸੀਂ ਸਾਰੇ, ਇੱਕ ਦੂਜੇ ਦੇ ਖਿਲਾਫ ਹੋ ਸਕਦੇ ਆ, ਸਰਕਾਰ ਦੇ ਖਿਲਾਫ ਹੋ ਸਕਦੇ ਆ, ਪਰ ਉਹ ਸਰਕਾਰ ਦੇ ਖਿਲਾਫ ਵੀ ਨਹੀਂ ਹੈ। ਉਹਨਾਂ ਦੀਆਂ ਕੁਝ ਮੰਗਾਂ ਆ ਜਿਹੜੀਆਂ ਲੈ ਕੇ ਮੈਂ ਜ਼ਰੂਰ ਅੱਗੇ ਚੱਲੂੰਗੀ ਔਰ ਮੈਂ ਉਹਨਾਂ ਨੂੰ ਵਿਸ਼ਵਾਸ ਵੀ ਦਿੱਤਾ ਆ ਕਿ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਉਹ ਮੰਗਾਂ ਨੂੰ ਅੱਗੇ ਲੈ ਕੇ ਚੱਲੂੰਗੀ। ਪਰ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਭਾਰਤ ਦੀ ਤਰੱਕੀ ਦੇ ਵਿੱਚ ਯੋਗਦਾਨ ਜ਼ਰੂਰ ਪਾਓ, ਤਾਂ ਕਿ ਅਸੀਂ ਵੀ ਜਾ ਕੇ ਜਦੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰੀਏ ਤਾਂ ਉੱਥੇ ਮੈਨੂੰ ਇਹ ਨਾ ਕਹਿਣਾ ਪਵੇ ਵੀ ਕਿ ਇੰਨਾ ਜ਼ਿਆਦਾ ਵਿਰੋਧ ਕਰਦੇ ਆ। ਬਈ ਉਹਨਾਂ ਨੇ ਬਿਲਕੁਲ ਨਹੀਂ ਰੋਕਿਆ ਔਰ ਮੈਂ ਆਪ ਚੱਲ ਕੇ ਉਹਨਾਂ ਕੋਲ ਆਈ ਹਾਂ ਔਰ ਉਹਨਾਂ ਨੇ ਪੂਰਾ ਰਸਤਾ ਦਿੱਤਾ, ਆ ਕੇ ਮੀਟਿੰਗ ਕੀਤੀ ਆ। ਬਹੁਤ ਅੱਛਾ ਮਾਹੌਲ ਹੈ। ਉਹਨਾਂ ਦਾ ਅਧਿਕਾਰ ਹੈ ਵਿਰੋਧ ਕਰਨਾ, ਉਹ ਕਰਦੇ ਆ। ਸਾਡਾ ਅਧਿਕਾਰ ਹੈ ਸੁਣਨਾ ਔਰ ਉਹਦੇ ਹੱਲ ਕੱਢਣਾ, ਔਰ ਇਹ ਅਸੀਂ ਕਰ ਰਹੇ ਹਾਂ। ਲੋਕ ਸ਼ਾਂਤ ਹੈ, ਪਤਾ ਨਹੀਂ ਕੀ ਗੱਲ ਹੈ। ਮੈਂ ਹੁਣ ਉਹੀ ਉਹਨਾਂ ਦਾ ਉਤਸ਼ਾਹ ਭਰਿਆ ਕਿ ਸ਼ਾਂਤ ਨਹੀਂ ਹੋਣਾ, ਖੁੱਲ੍ਹ ਕੇ ਅੱਗੇ ਆਓ। ਵੋਟ ਤਾਂ ਪਾਣੀ ਪਾਣੀ, ਫਿਰ ਆਪਾਂ ਕਹਿ ਕੇ ਕਿਉਂ ਨਹੀਂ ਪਾਣੀ? ਇਸ ਕਰਕੇ ਕੋਈ ਮਨ 'ਚ ਡਰ ਨਹੀਂ ਹੈ ਕਿਸੇ ਦੇ, ਸਾਰੇ ਜਣੇ ਆ। ਹਰ ਕੋਈ ਇਨਸਾਨ ਚਾਹੁੰਦਾ ਕਿ ਦੇਸ਼ ਦੀ ਤਰੱਕੀ ਹੋਏ, ਅਸੀਂ ਵੀ ਇੱਕ ਅੱਛਾ ਦੇਸ਼ ਦੇਖੀਏ। ਭਾਰਤ ਦੇਸ਼ ਸਾਡਾ ਬਹੁਤ ਅੱਛਾ ਹੈ। ਵਿੱਚ ਮੈਂ ਨੌ ਹਲਕਿਆਂ 'ਚ ਜਾ ਕੇ ਆਈ ਹਾਂ, ਕਿਸਾਨ ਵੀਰਾਂ ਨੂੰ ਵੀ ਮਿਲੀ ਹਾਂ, ਕਿਤੇ ਕੋਈ ਵੀ ਇੱਦਾਂ ਦੀ ਗੱਲ ਨਹੀਂ, ਹਰ ਚਿਹਰੇ 'ਤੇ ਖੁਸ਼ੀ ਹੈ ਮੋਦੀ ਜੀ ਨੂੰ ਅੱਗੇ ਲਿਆਉਣ ਲਈ, ਪ੍ਰਧਾਨ ਮੰਤਰੀ ਬਣਾਉਣ ਲਈ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਣ ਲਈ।